ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਮੇਜਰ ਸਿੰਘ ਹੋਮਗਾਰਡ ਦੇ ਵਿੱਚ ਮੁਲਾਜ਼ਮ ਆ, ਆਪਣੇ ਸ਼ਾਹਕੋਟ ਔਨ ਡਿਊਟੀ ਇੱਥੇ ਨੌਕਰੀ ਕਰਦਾ ਸੀਗਾ ਜੀ। ਇਹ ਮੇਰੇ ਕੋਲ, ਮੈਂ ਇਹਦੀ ਵੀ ਪਹਿਲਾਂ ਵੀ ਇਹਦੇ ਸੱਟਾਂ ਬਾਰੇ ਅ, ਸੇਵਾ ਇਹਦੀ ਕੀਤੀ ਆ। ਜਦੋਂ ਇਹ ਸੱਟਾਂ ਲੱਗੀਆਂ ਨਾ ਇਹਦੇ ਔਨ ਡਿਊਟੀ ਮਹਿਤਪੁਰ, ਇਹ ਇਹਨੂੰ ਮੰਡੀਰ ਇਹਨੂੰ ਕੁੱਟ ਗਈ ਸੀ, ਇਹਨੂੰ ਰਾੜਾਂ ਨਾਲ ਬੜਾ ਬੁਰੀ ਹਾਲਤ ਨਾਲ ਕੁੱਟਿਆ। ਇਹਦਾ ਇਲਾਜ ਵੀ ਅਸੀਂ ਕਰਾਇਆ ਸੇਵਾ ਨਾਲ। ਇੱਕ ਮੁਲਾਜ਼ਮ ਹੈ ਇੱਥੇ, ਕੀ ਨਾਮ Jagir, Jagir ਅ, Jagir P C R Jagir ਆ, ਹੋਮਗਾਰਡ ਦੇ ਵਿੱਚ ਹੀ ਆ ਉਹ ਮੁਲਾਜ਼ਮ।
Jagir sir, platoon commander P C Jagir.
ਉਹ ਇਹਨੂੰ ਬੜਾ ਪਰੇਸ਼ਾਨ ਕਰਦਾ ਸੀ। ਇਹ ਮੇਜਰ ਸਿੰਘ ਮੇਰੇ ਕੋਲ ਆਇਆ, ਕਹਿੰਦਾ ਵੀ ਮੈਂ ਵੀਰ ਜੀ ਆਪਣੀ ਅ, ਨੌਕਰੀ ਬਚਾਉਣ ਵਾਸਤੇ ਨਾ ਥੋੜ੍ਹੇ ਮੇਰੇ ਪੈਸਿਆਂ ਦੀ ਮਦਦ ਕਰੋ, ਮੈਂ ਉਹਨੂੰ ਪੈਸੇ ਦੇਣੇ ਆ। ਮੈਂ ਕਿਹਾ ਤੂੰ ਕਾਹਦੇ ਲਈ ਪੈਸੇ ਦੇਣੇ ਆ? ਕਹਿੰਦਾ ਇੱਦਾਂ ਮੰਗਦੇ ਆ। ਮੈਂ ਕਿਹਾ ਵੀ ਇਹ ਤਾਂ ਗਲਤ ਗੱਲ ਆ, ਮੈਂ ਗਲਤ ਗੱਲ ਲਈ ਪੈਸੇ ਨਹੀਂ ਦਿੰਦਾ। ਫਿਰ ਇਹਨੂੰ ਮੈਂ ਆਪਣੇ ਗੌਰਵ ਨਾਗਰਾ ਸਾਹਿਬ ਨੂੰ ਮਿਲਿਆ, ਇਹਨਾਂ ਨੂੰ ਦੱਸਿਆ ਵੀ ਇਹ ਬੰਦਾ ਬਹੁਤ ਪਰੇਸ਼ਾਨ ਕਰਦਾ ਆ, ਇਹਨੂੰ ਆਪਾਂ ਵਿਜੀਲੈਂਸ ਟੀਮ ਨੂੰ ਫੜਾਉਣਾ ਆ। ਫਿਰ ਤਾਂ ਮੈਂ ਇਹਨੂੰ ਪੰਜ ਹਜ਼ਾਰ ਰੁਪਈਆ ਦਿੱਤਾ ਮੇਜਰ ਸਿੰਘ ਨੂੰ, ਤੇ ਮੇਰੇ ਕੋਲ ਲੈ ਕੇ ਗਿਆ ਤੇ ਇਹਨਾਂ ਨੇ ਗਾਂਹ ਵਿਜੀਲੈਂਸ ਟੀਮ ਨੂੰ ਬੁਲਾਇਆ, ਸਾਹ ਗੌਰਵ ਸਿੰਘ ਨਾਗਰਾ, ਅਸੀਂ ਮੈਂ ਹਰਦੇਵ ਸਿੰਘ ਰਾਮੂ ਵਾਲਿਆ, ਤੇ ਅਸੀਂ ਮਿਲ ਕੇ ਸਾਰੀ ਇਹਦਾ ਅ, ਮਤਲਬ ਇਹਦੀ ਸ਼ਿਕਾਇਤ ਕਰਕੇ ਇਹਨੂੰ ਫੜਾਇਆ ਵਿਜੀਲੈਂਸ ਟੀਮ ਕੋਲ।
ਤੁਸੀਂ ਕਿਸ ਸੰਸਥਾ ਨਾਲ ਸੰਬੰਧ ਰੱਖਦੇ ਹੋ?
ਹਾਂਜੀ, ਮੈਂ ਇੱਕ ਸਮਾਜ ਸੇ- ਸੇਵਕ ਆ ਜੀ ਆਪਣੇ ਮਹਿਤਪੁਰ ਦੇ ਵਿੱਚ ਰਾਮੂ ਵਾਲਿਆ।
ਸੰਸਥਾ ਦੀ?
ਮੈਂ ਉੱਥੇ ਵੀ ਕਿਸੇ ਗਰੀਬ ਦੀ ਮਦਦ ਕਰਨੀ ਹੋਵੇ, ਕਿਸੇ ਤਰ੍ਹਾਂ ਵੀ ਕਿਸੇ ਦਾ ਬੱਚਿਆਂ ਦੇ ਵਿਆਹ ਦਾ ਹੋਵੇ ਜਾਂ ਕੋਈ ਵੀ ਅ, ਕਿਸੇ ਦਾ ਦੁੱਖ ਸੁੱਖ ਹੋਵੇ, ਤਾਂ ਮੈਂ ਉਹਦੇ ਲਈ ਸੇਵਾ ਕਰਦਾ। ਐਨ ਆਰ I ਵੀਰ ਮੇਰੇ ਨਾਲ ਮਦਦ ਕਰਦੇ ਆ, ਮੈਂ ਇਸ ਲਈ ਸੇਵਾ ਕਰਦਾ। ਤਾਂ ਇਸ ਕਰਕੇ ਮੈਂ ਇਹਦੀ ਅੱਗੇ ਵੀ ਇਲਾਜ ਲਈ ਇਹਦੀ ਸੇਵਾ ਕੀਤੀ ਸੀ ਮੇਜਰ ਸਿੰਘ ਦੀ। ਹੁਣ ਵੀ ਇਹ ਜਦੋਂ ਇਹ ਪੈਸੇ ਮੰਗਣ ਆਇਆ ਤਾਂ ਮੈਂ ਕਿਹਾ ਇਸ ਗਲਤ ਕੰਮ ਲਈ ਪੈਸੇ ਨਹੀਂ ਮੈਂ ਦੇਣੇ ਵੱਢੀ ਵਾਸਤੇ। ਫਿਰ ਅਸੀਂ ਸੋਚਿਆ, ਨਾਗਰਾ ਸਾਹਿਬ ਨਾਲ ਅਸੀਂ ਅ, ਸਲਾਹ ਮਸ਼ਵਰਾ ਕੀਤਾ, ਤਾਂ ਇਸ ਲਈ ਇਹਨੂੰ ਵਿਜੀਲੈਂਸ ਟੀਮ ਤੋਂ ਇਹਨੂੰ ਫੜਾਇਆ। ਹਾਂਜੀ, ਇਹ 'ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਔਰ ਵੀ ਔਰ ਵੀ ਇਹ ਦੇਖ ਕੇ ਸਾਡੇ ਤੋਂ ਸੇਧ ਲੈਣੀ ਚਾਹੀਦੀ ਹੈ ਵੀ ਜੇ ਹੋਰ ਵੀ ਕੋਈ ਵੱਢੀ ਲੈਂਦਾ ਮੁਲਾਜ਼ਮ, ਗਲਤ ਕੰਮ ਨਾ ਕਰਨ, ਸਹੀ ਕੰਮ ਕਰਨ, ਤਾਂ ਇਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ, ਇਹਨਾਂ 'ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਇਹ ਜਿਹੜੇ
ਇੱਕ ਮਿੰਟ। ਹਾਂਜੀ ਸਰ, ਤੁਹਾਡਾ ਨਾਮ?
Major Singh sir.
ਹਾਂਜੀ ਸਰ, ਕਿੱਥੇ ਡਿਊਟੀ ਕਰਦੇ ਆ? ਕੀ ਗੱਲਬਾਤ ਹੋਈ ਸਰ?
Shahkot ਥਾ- ਸ਼ਾਹਕੋਟ ਥਾਣੇ ਜੀ ਸਰ।
ਸਰ, ਇਹ ਕਿਹੜਾ ਮੁਲਾਜ਼ਮ ਸੀ ਜਿਹੜਾ ਤੁਹਾਡੇ ਕੋਲ ਰਿਸ਼ਵਤ ਮੰਗਦਾ ਸੀ?
ਇਹ ਜਗੀਰ ਸਰ ਸਰ
ਕਿਸ ਗੱਲ ਦੀ ਰਿਸ਼ਵਤ ਮੰਗਦਾ ਸੀ ਇਹ?
ਇਹ ਸਰ ਉੱਦਾਂ ਹੀ ਡਰਾ ਧਮਕਾ ਕੇ ਰਿਸ਼ਵਤ ਮੰਗਦਾ ਸੀ।
ਕਿੰਨੇ ਪੈਸਿਆਂ ਦੀ ਰਿਸ਼ਵਤ ਦੀ ਮੰਗ ਕਰ ਰਿਹਾ ਸੀ ਇਹ?
ਪੰਜ ਹਜ਼ਾਰ ਦੀ।
ਪਹਿਲਾਂ ਵੀ ਤੁਹਾਡੇ ਕੋਲ ਲੈ ਚੁੱਕਿਆ ਇਹ?
ਪਹਿਲਾਂ ਵੀ ਮਾੜਾ ਮੋਟਾ ਚੱਲਦਾ ਸੀ ਉੱਦਾਂ ਹੀ ਜੀ।
ਤੇ ਇਸ ਵਾਰ ਸਰ ਤੁਸੀਂ ਫਿਰ ਕਿਸ ਦੇ ਨਾਲ ਗੱਲਬਾਤ ਕੀਤੀ ਇਸ ਨੂੰ ਫੜਾਉਣ ਲਈ?
ਸਰ ਆਪਣੇ ਵਿਜੀਲੈਂਸ ਸਾਹਿਬ, ਡਿਪਟੀ ਸਾਹਿਬ ਨਾਲ ਸਰ।
ਇਹਨੂੰ ਰੰਗੇ ਹੱਥੀਂ ਫੜਾਇਆ?
ਹਾਂਜੀ ਸਰ।
ਪੈਸੇ ਲੈਣ ਦੇ ਮੁਲਾਜ਼ਮ ਫੜਿਆ ਤੁਸੀਂ ਰਿਸ਼ਵਤ?
ਪੰਜ ਹਜ਼ਾਰ ਰੁਪਏ ਮਿਲਦੇ।
ਕਿਹੜੇ ਥਾਣੇ ਦਾ ਇਹ ਮੁਲਾਜ਼ਮ ਜਿਹੜਾ ਫੜਿਆ ਤੁਸੀਂ?
ਕੌਣ? ਪੀਸੀ ਦਫ਼ਤਰ 'ਚ ਲੱਗਿਆ ਹੋਇਆ, ਪੀਸੀ ਹੈ, ਹੋਮ ਗਾਰਡ ਦਾ ਮੁਲਾਜ਼ਮ।